ਆਖਿਰ ਕਿਸ ਕੋਇ ਨ ਮਾਨੇ।
ਸੋ ਮੋਹਾ ਜਿਸ ਮਨੋ ਵਿਸਾਰੇ।
ਤਿਸ ਕਾ ਅਵਰ ਕਹਾਂ ਕੋ ਜਾਏ।
ਸਤ ਵੇਖ ਨਿਰੰਜਨ ਰਾਏ।
ਜੀ ਕੀ ਜੁਗਤ ਕੇ ਸਭ ਹਾਥ।
ਅੰਤਰ ਬਾਹਰ ਜਾਣੋ ਸਾਥ।
ਤੋਹਿ ਲਾਣ ਬੇਅੰਤ ਅਪਾਰ।
ਨਾਨਕ ਦਾਸ ਸਦਾ ਬਲਿਹਾਰ।
ਪੂਰਨ ਪੂਰ ਰਹੇ ਦਿਆਲ।
ਸਭ ਉਪਰ ਹੁਕਮ ਕਿਰਪਾਲ।
ਆਪਣੇ ਕਰਤੱਵ ਜਾਣੇ ਆਪ।
ਅੰਤਰਜਾਮੀ ਲਿਓ ਵਿਆਪ।
ਜਿਸ ਪਾਲੇ ਜੀਅਨ ਬਹੁ ਹਾਥ।
ਜੋ ਜੋ ਸੁਤੇ ਸਿਆਤ।
ਜਿਸ ਪਾਵੈ ਤਿਸ ਲਏ ਮਿਲਾਏ।
ਭਗਤ ਕਰੇ ਹਰ ਕੇ ਗੁਣ ਗਾਏ।
ਮਨ ਅੰਤਰ ਵਿਸ਼ਵਾਸ ਕਰ ਮਾਨਿਆ।
ਤਨ ਹਰ ਨਾਨਕ ਏਕ ਜਾਣਿਆ।
ਰਹਿ ਲਾਗਾ ਹਰ ਏਕੈ ਨਾਏ।
ਤਿਸ ਕੀ ਆਸ ਨਾ ਬਿਰਥੀ ਜਾਏ।
ਸੇਵਕ ਕੋ ਸੇਵਾ ਬਣਿਆਈ।
ਹੁਕਮ ਬੂਝ ਪਰਮ ਗਤ ਪਾਈ।
ਇਸ ਤੇ ਉੱਪਰ ਨਹੀਂ ਵਿਚਾਰ।
ਜਾ ਕੇ ਮਨ ਵਸਿਆ ਨਿਰੰਕਾਰ।
ਅੰਦਰ ਭਾਵ ਭੈ ਨਿਰਵੈਰ।
ਮੰਦਰ ਪੂਜੇ ਗੁਰ ਕੇ ਪੈਰ।
ਲੋਕ ਸੁਖੀਏ ਪਰਲੋਕ ਸੁਹੇਲੇ।
ਨਾਨਕ ਹਰ ਪ੍ਰਭੁ ਆਪੇ ਮੇਲੇ।
ਸਾਧ ਸੰਗ ਮਿਲ ਕਰੋ ਆਨੰਦ।
ਗੁਣ ਗਾਵੋ ਪ੍ਰਭ ਪਰਮਾਨੰਦ।
ਰਾਮ ਨਾਮ ਤਤ ਕਰੋ ਵਿਚਾਰ।
ਦੁਰਲਭ ਦੇਹ ਕਾ ਕਰੋ ਉਧਾਰ।
ਅੰਮ੍ਰਿਤ ਬਚਨ ਹਰ ਕੇ ਗੁਣ ਗਾਓ।
ਰਾਮ ਤਨ ਕਾਇ ਸੁਆਓ।
ਆਠ ਪਹਿਰ ਪ੍ਰਭ ਪੇਖੋ ਨਿਰਾਲ।
ਮਿਟੇ ਗਿਆਨ ਬਿਨਸੇ ਅੰਧੇਰਾ।
ਗੁਰ ਉਪਦੇਸ਼ ਹਿਰਦੇ ਵਸਾਓ।
ਮਨ ਇੱਛੇ ਨਾਨਕ ਫਲ ਪਾਓ।
ਪਲਕ ਪਲਕ ਤੋਂ ਲੈ ਸਵਾਰ।
ਰਾਮ ਨਾਮ ਮੰਤਰ ਉਰ ਧਾਰ।
ਸਾਧ ਸੰਗ ਭਜ ਪਰਮਾਨੰਦ।
ਸਰਬ ਨਿਵਾਰ ਤੁਹਾਰੋ ਜੀਉ।
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਜਿਤ ਜਿਤ ਕੋ ਜਿਤ ਜਿਤ ਕੋ ਨਰ ਨਾਰਾਇਣ ਏਕ।
ਏਕ ਰੂਪ ਜਗ ਰੰਗ ਅਨੇਕ।
ਆਦ ਦਾਮੋਦਰ ਦੀਨ ਦਿਆਲ।
ਦੁਖ ਭੰਜਨ ਪੂਰਨ ਕਿਰਪਾਲ।
ਸਿਮਰ ਸਿਮਰ ਰਾਮ ਤਾਰਨਹਾਰ।
ਨਾਨਕ ਜੀ ਕਾ ਹੈ ਆਧਾਰ।
ਉਤਮ ਸ਼ਲੋਕ ਤਾਨ ਕੇ ਰਤਨ।
ਅੰਮ੍ਰਿਤ ਲਾਲ ਰਤਨ।
ਸੁਨਤ ਕਮਾਵਤ ਕੋਟ ਉਚਾਰ।
ਆਪ ਕਰੈ ਲੋਕ ਨਿਸਤਾਰ।
ਸਫਲ ਜੀਵਨ ਸਫਲਤਾ ਕਾ ਸੰਗ।
ਲਾਗੈ ਮਨ ਲਾਗਾ ਹਰ ਰੰਗ।
ਜੈ ਜੈ ਸ਼ਬਦ ਅਨਾਹਦ ਵਾਜੈ।
ਗੁਣ ਗੁਣ ਆਨੰਦ ਕਰੇ ਪ੍ਰਭ ਗਾਜੈ।
ਪ੍ਰਗਟੇ ਗੋਪਾਲ ਮਹਾਨ ਕੈ ਮਾਥੇ।
ਨਾਨਕ ਉਧਰੈ ਤਿਨ ਕੈ ਸਾਥੇ।
ਚਰਨ ਜੋਤ ਸੁਮਨ ਕਰਨੀ ਮਾਰੇ।
ਹਰਿ ਕਿਰਪਾ ਪ੍ਰਭ ਆਪ ਮਿਲਾਏ।
ਇੱਕ ਕੇ ਬੈਨ ਭਏ ਸਭ ਰੇਨ।
ਅੰਮ੍ਰਿਤ ਨਾਮ।
ਮੇਰੀ ਬਿਰਥਾ ਜਾਹੀ ਆਪਣਾ ਨਾਮ ਜਪਾਇਆ। ਆਪਣਾ ਨਾਮ ਜਪਾਇਆ, ਆਪਣਾ ਨਾਮ ਜਪਾਇਆ।
ਆਪਣਾ ਨਾਮ ਜਪਾਇਆ, ਆਪਣਾ ਨਾਮ ਜਪਾਇਆ।
ਤਾਪ ਤਜ ਆਪ, ਤਜ ਆਪ ਬਿਨਸੀ ਤਾਪ, ਤਜ ਆਪ। ਰੇਣ ਸਾਧੂ ਥੀਓ, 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 ਰੇਣ ਸਾਧੂ ਥੀਓ। ਤਿਸੈ ਪਰਾਪਤ ਨਾਮ ਤੇਰਾ, ਤਿਸੈ ਪਰਾਪਤ ਨਾਮ ਤੇਰਾ, ਤਿਸੈ ਪਰਾਪਤ ਨਾਮ ਤੇਰਾ, ਤਿਸੈ ਪਰਾਪਤ ਨਾਮ ਤੇਰਾ। ਕਰ ਕਿਰਪਾ ਜਿਸ ਜੀਉ, ਕਰ ਕਿਰਪਾ ਜਿਸ ਜੀਉ, ਕਰ ਕਿਰਪਾ ਜਿਸ ਜੀਉ, ਕਰ ਕਿਰਪਾ ਜਿਸ ਜੀਉ। ਮੇਰੇ ਮਨ, ਮੇਰੇ ਮਨ, ਮੇਰੇ ਮਨ, ਨਾਮ ਅੰਮ੍ਰਿਤ ਪੀਓ, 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 ਨਾਮ ਅੰਮ੍ਰਿਤ ਪੀਓ। ਵਾਹਿਗੁਰੂ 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 ਵਾਹਿਗੁਰੂ।
ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰ, ਤੂੰ ਮੇਰੇ ਪ੍ਰਾਨ ਆਧਾਰ। ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰ, ਤੂੰ ਮੇਰੇ ਪ੍ਰਾਨ ਆਧਾਰ। ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰ, ਤੂੰ ਮੇਰੇ ਪ੍ਰਾਨ ਆਧਾਰ। ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰ, ਤੂੰ ਮੇਰੇ ਪ੍ਰਾਨ ਆਧਾਰ। ਨਮਸਕਾਰ ਡੰਡਉਤ ਬੰਦਨਾ ਅਨੇਕ ਵਾਰ।
ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ ਰਾਏ। ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ ਰਾਏ। ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਉਦਮ ਕਰੋ ਵਡ ਭਾਗੀ ਹੋ। ਨਾਨਕ ਜਿਸ ਸਿਮਰਤ ਸਭ ਸੁਖ ਹੋਵੈ, ਦੁਖ ਦਰਦ ਭਮ ਜਾਏ। ਨਾਨਕ ਜਿਸ ਸਿਮਰਤ ਸਭ ਸੁਖ ਹੋਵੈ, ਦੁਖ ਦਰਦ ਭਮ ਜਾਏ। ਦੁਖ ਦਰਦ ਭਮ ਜਾਏ, ਦੁਖ ਦਰਦ ਭਮ ਜਾਏ, ਦੁਖ ਦਰਦ ਭਮ ਜਾਏ। ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ। ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਹਰ ਹਰ ਰਾਏ, ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ ਰਾਏ। ਤਜੋ ਸਿਆਣਪ ਸੁਰ ਜਨੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੁਖ ਪਰਮ ਭਉ ਜਾਏ। ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ, ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ ਰਾਏ, ਸਿਮਰੋ ਹਰ ਹਰ। ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਏ। ਉਦਮ ਕਰੋ ਵਡ ਲਾਗਿਓ ਸਿਮਰੋ ਹਰਿ ਹਰਿ ਰਾਏ। ਸਿਮਰੋ ਹਰਿ ਹਰਿ ਰਾਏ, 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 ਸਿਮਰੋ ਹਰਿ ਹਰਿ, ਸਿਮਰੋ ਹਰਿ। ਸਤਿ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਨਾਨਕ ਮਨ ਸਰਦਾ ਕੁਰਬਾਨ ਕੀ ਸਤਿਗੁਰ ਵਿੱਟੋ ਦਿੱਤੀ ਹੈ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਤਾ ਕਾ ਨਾਮ ਮੇਰਾ ਆਧਾਰੋ। ਵਾਜੇ ਧਰਤ ਕਮਤ ਸਾਹਿਬ ਸੁਭਾਗੈ ਭਾਂਤ ਵਾਜੈ ਸ਼ਬਦ ਵਾਜੇ ਕਲਾ ਜਿਸ ਕਰ ਧਾਰੀਆ। ਕਰਤੇ ਪੁਰਖ ਤੁਧ ਵਾਜੇ ਕੀਤੇ ਕਾਲ ਕੰਟਕ ਮਾਰਿਆ। ਤੁਰ ਤਾਰੋ ਪਾਇਆ ਕਹੈ ਨਾਨਕ ਤਹ ਸੁਖ ਹੋਆ ਕਰੇ ਨਹੀਂ ਗਵਾਜੇ। ਸ਼ਬਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ। ਆਤਮ ਪਾਇਆ ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਤਹ ਸੁਣੀ ਸੱਚੀ ਬਾਣੀ। ਸਤਿ ਸਾਜਨ ਤੈ ਝੂਠੇ ਗੁਰ ਤੇ ਕੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰ। ਵੇਖ ਨਮਸਕਾਰ ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਚਰਨ ਸਹਾਈ। ਦਿਵਸ ਰਾਤ ਤੋਇ ਦਾਈ ਦਾਇਆ ਖੇਲੇ ਸਗਲ ਜਗ। ਚੰਗਿਆਈਆਂ ਬੁਰਿਆਈਆਂ ਵਾਜੈ ਚਰਨ ਹਜੂਰ। ਕਰਮੀ ਆਪੋ ਆਪਣੀ ਕੇ ਲੈਣੇ ਤੇ ਦੂਰ। ਜਿਨੀ ਨਾਮ ਧਿਆਇਆ ਗਏ ਵਕਤ ਕਾਲ। ਦੋਹਰਾ ਗਿਆ ਭਈਆ ਕਾਲ ਕੀ ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲ ਬੁਝ ਹੈ ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਇ। ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ। ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਨਾਨਕ ਨਾਮ ਆਰਾਧਣਾ ਕਾਰਜ ਆਵੈ ਰਾਸ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਣੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਗੁਰ ਪੂਰੈ ਚਰਣੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵਹੁ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ। ਜੀ ਕੈ ਸੰਗ ਸਹਾਈ ਰਹਾਉ।